ਵਿਲ ਆਉਣ ਨਹੀਂ ਦਿੱਤਾ ਜਾਂਦਾ ਸਰਕਾਰ ਦੁਆਰਾ ਮਾਈਕ ਨਹੀਂ ਖੋਲਿਆ ਜਾਂਦਾ ਜ਼ੀਰੋ ਆਰਚ ਬੁਲਣ ਨਹੀਂ ਦਿੱਤਾ ਜਾਂਦਾ ਪਰ ਸਾਰਿਆਂ ਨੇ ਆਦੀ ਸਹਿਮਤੀ ਜਿਤਾਈ ਹੈ ਕਿ ਅਸੀਂ ਆਉਣ ਵਾਲੇ ਸਮੇਂ ਚ ਰਾਹੁਲ ਜੀ ਨੂੰ ਵੀ ਕਵਾਂਗੇ ਰਾਹੁਲ ਜੀ ਇਹਨਾਂ ਕਿਸਾਨ ਜਥੇਬੰਦੀਆਂ ਨੂੰ ਮਿਲਣਗੇ ਔਰ ਜਿਹੜਾ ਇਹਨਾਂ ਨੇ ਮੈਮੋਰੰਡਮ ਦਿੱਤਾ ਉਹਰੇ ਤੇ ਅਸੀਂ ਡਟ ਕੇ ਲੜਾਈ ਲੜਾਵਾਂਗੇ ਇਹ ਸਰਾ ਸਰ ਦੇਸ਼ ਦੇ ਕਿਸਾਨਾਂ ਦਾ ਧੱਕਾ ਤੇ ਜ਼ਾਤੀ ਉਹਨਾਂ ਨੇ ਆਪਣੀ ਜੱਲਾ ਰੱਖ ਦਿੱਤੀ ਇਹਨਾਂ ਤੋਂ ਇਹ ਐਮਪੀ ਇਹ ਰਣਨੀਤੀ ਬਣਾਏ ਕਿ ਸਸਦ ਜੀ ਇਸ ਤਰ੍ਹਾਂ ਗੱਲ ਕਰੋ ਦੇਖੋ ਅਸੀਂ ਜਿਹੜੇ ਇੰਡੀਆ ਲਾਈਨਸ ਤੇ ਲੋਕ ਸੀ ਹੋਂ ਤਾਂ ਸਾਰੇ ਲੋਕ ਅਸੀਂ ਇਸ ਕਿਤੇ ਇਕੱਠੇ ਆ ਕਿ ਅਸੀਂ ਰਲ ਕੇ ਅਗਰ ਇੱਕ ਆਵਾਜ਼ ਚ ਬੋਲਾਂਗੇ ਤਾਂ ਮੈਨੂੰ ਲੱਗਦਾ ਜਿਆਦਾ ਬਿਹਤਰੀਨ ਹੋਏਗਾ ਜਿੰਨੇ ਵੀ ਆਪੋਜੀਸ਼ਨ ਦੇ ਹੈਗੇ ਆ ਸੋ ਇਸੇ ਕਰਕੇ ਅਸੀਂ ਇਹ ਗੱਲ ਕਹੀ ਕਿ ਅਲੱਗ-ਅਲੱਗ ਪਾਰਟੀਆਂ ਦੇ ਮੁਖੀਆਂ ਨੂੰ ਵੀ ਮਿਲਿਆ ਜਾਵੇ ਅਗਲੇ ਯਾਦਵ ਜੀ ਆ ਜਾਂ ਕੋਈ ਹੋਰ ਲੋਕ ਨੇ ਉਹਨਾਂ ਨੂੰ ਮਿਲ ਕੇ ਤੇ ਫਿਰ ਇੱਕ ਰਣਨੀਤੀ ਬਣਾ ਕੇ ਅਸੀਂ ਲੋਕ ਜ਼ੋਰਦਾਰ ਤਰੀਕੇ ਦੇ ਨਾਲ ਕਿਸਾਨ ਭਰਾਵਾਂ ਦੀਆਂ ਜੜੀਆਂ 加इज ਮੰਗਾ ਉਹਨਾਂ ਦੀ ਅਸੀਂ ਲੜਾਈ ਦੇਸ਼ ਦੀ ਸੰਸਦ ਵਿੱਚ ਹੋ ਰਹੀ ਹੈ ਲਗਾਤਾਰ ਡਿਫਰੈਂਟ ਫੈਕਟਸ ਨਾਲ ਗੱਲ ਕੀਤੀ ਹੈ ਡਾਕਟਰ ਕੈਰਿਕ ਉਹ ਪੰਜ ਸਾਲ ਤੋਂ ਲੱਗੇ ਹੋਏ ਨੇ ਬਿਲਕੁਲ ਪ੍ਰਾਈਵੇਟ ਮੈਂਬਰ ਬਿਲ ਸਰਕਾਰ ਦਾ ਇੱਛਾ ਹੁੰਦੀ ਹੈ ਤਾਂ ਔਣ ਦਿੰਦੀ ਹੈ ਇੱਛਾ ਹੁੰਦੀ ਹੈ ਤਾਂ ਨਹੀਂ ਔਣ ਦਿੰਦੀ ਲੇਕਿਨ ਆਪੋਜੀਸ਼ਨ ਬਿਲ ਲੈ ਕੇ ਆ ਸਕਦੀ ਹੈ ਔਣ ਦੇਣਾ ਜਾਂ ਨਾ ਔਣ ਦੇਣਾ ਉਹਨਾਂ ਦਾ ਕੰਮ ਹੈ ਸੋ ਇਸੇ ਕਰਕੇ ਅਸੀਂ ਕਿਹਾ ਵੀ ਅਲੱਗ-ਅਲੱਗ ਪ੍ਰਾਈਵੇਟ ਬਿਲ ਦੇਣ ਦੀ ਬਜਾਏ ਆਪਾਂ ਸਾਰੇ ਨਾਲ ਮਿਲ ਕੇ ਇਕੱਠੇ ਹੋ ਕੇ ਇੱਕ ਪ੍ਰਾਈਵੇਟ ਸਾਰੀਆਂ ਪਾਰਟੀਆਂ ਇੰਡੀਆ ਆਲਾਈਂਸ ਇੰਡੀਆ ਗੱਠਜੋੜ ਬਿਲ ਲੈ ਕੇ ਆਵੇ ਤਾਜੋ ਇੱਕੇ ਚ ਬਰਕਰਤ ਵੀ ਹੁੰਦੀ ਹੈ ਔਰ ਸਾਰੇ ਜਾਣੇ ਜੇ ਇਕੱਠੇ ਲੜਦੇ ਦਿਖਾਈ ਦੇਵਾਂਗੇ ਔਰੀ ਗਲਬਾਤੀ ਕੋ ਜੋੜੇਗੀ ਕਿਸਾਨਾਂ ਦੀ ਲੜਾਈ ਇਸੇ ਤਰੀਕੇ ਨਾਲ ਲੜੀ ਜਾਏਗੀ ਖਾਸ ਤੌਰ ਤੇ ਕਿਉਂਕਿ ਇੰਡੀਆ ਕਟੇੰਦਰ ਨੰਬਰ ਜਾਦਾ ਨੂੰ ਤੁਹਾਡੇ 100% ਇਹ ਨੰਬਰ ਦੀ ਗੱਲ ਨਹੀਂ ਹੈ ਬੰਦੇ ਚ ਦਮ ਹੋਣਾ ਚਾਹੀਦਾ ਉਹ ਇਕੱਲਾ ਵੀ ਲੜਾਈ ਲੜ ਸਕਦਾ ਅਸੀਂ ਲੋਕ ਪਹਿਲੇ ਦਿਨ ਹੀ ਕਿਸਾਨਾਂ ਦੀ ਗੱਲ ਕੀਤੀ ਅਸੀਂ ਆਖਿਆ ਜਿਸ ਪ੍ਰਕਾਰ ਅੱਜ ਇੱਕ ਨਵੀਂ ਗੱਲ ਪਤਾ ਲੱਗੀ ਕਿ ਹਰਿਆਣਾ ਦੇ ਅੰਦਰ ਕੁਝ ਪੁਲਿਸ ਵਾਲੇ ਲੋਕਾਂ ਨੂੰ ਜਿਹੜੇ ਅਮਾਲਾ ਦੇ ਐਸਪੀਸੀ ਉਹਨਾਂ ਨੂੰ ਇਸ ਕਰਕੇ ਸਨਮਾਨਿਤ ਕੀਤਾ ਗਿਆ ਕਿ ਉਹਨਾਂ ਨੇ ਕਿਸਾਨਾਂ ਨੂੰ ਰੋਕਿਆ ਕਿਸਾਨਾਂ ਦੇ ਗੋਲੀਆਂ ਚਲਾਈਆਂ ਅੱਗੇ ਨਹੀਂ ਵਧਣ ਦਿੱਤਾ ਗਿਆ ਸੋ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਨਿੰਦਾ ਵਾਲੀ ਗੱਲ ਹੈ ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਇਹ ਅਗਰ ਇਹ ਗੱਲ ਸੱਚੀ ਹੈ ਤਾਂ ਅਸੀਂ ਸੰਸਦ ਚ ਲੜਾਈ ਲੜਾਂਗੇ ਪਰ ਮੈਨੂੰ ਲੱਗਦਾ ਕਿ ਕਿਸਾਨਾਂ ਨੇ ਲਾਲ ਹਮੇਸ਼ਾ ਜ਼ਾਤੀ ਹੁੰਦੀ ਆਈ ਹੈ ਦੇਸ਼ ਦਾ ਕਿਸਾਨ ਅੱਜ ਆਦੀ ਲੀਗਲ ਗਰੰਟੀ ਆਸੇ ਸੜਕਾਂ ਤੇ ਬਿਠਾ ਮੈਨੂੰ ਲੱਗਦਾ ਇਹ ਸਰਾਸਰ ਉਹਨਾਂ ਦਾ ਪੱਕਾ ਹੈ ਕਿ ਦੇਸ਼ ਇਹ ਦੇਸ਼ तमाम ਇਹਨਾਂ ਲੋਕਾਂ ਦਾ ਹੈ ਨਾ ਕੇਵਲ ਪ੍ਰਧਾਨ ਮੰਤਰੀ ਜੀ ਦਾ ਨਾ ਕੇਵਲ ਬੀਜੇਪੀ ਦਾ ਨਾ ਕੇਵਲ ਹੋਰ ਲੋਕਾਂ ਦਾ ਇਹ तमाम ਲੋਕਾਂ ਦਾ ਦੇਸ਼ ਹੈ ਔਰ ਦੇਸ਼ ਤੇ ਲੋਕਾਂ ਦਾ ਅਧਿਕਾਰ ਹੈ ਉਹਨਾਂ ਨੂੰ ਦਿੱਲੀ ਨਹੀਂ ਆਉਣ ਦਿੱਤਾ ਜਾ ਰਿਹਾ ਬਾਰਡਰ ਤੇ ਰੱਖਿਆ ਹੋਇਆ ਦੱਸੋ ਕਿ ਦਿੱਲੀ ਕਿਸੇ ਨੇ ਬਾਪਤੀ ਥੋੜੀ ਹੈ ਦਿੱਲੀ ਜਾ ਕੇ ਪ੍ਰਦਰਸ਼ਨ ਕਰ ਸਕਦੇ ਆ ਡੈਮੋਕ੍ਰੇਸੀ ਹੈ ਆਪਣੀ ਗੱਲ ਕਰ ਸਕਦੇ ਆ ਫਿਰ ਲੋਕਤੰਤਰ ਕਰਾਉਆ ਜਾਂ ਫਿਰ ਡਿਕਟੇਟਰਸ਼ਿਪ ਹੋਈ ਹੈ ਭਾਜੀ ਇੱਕ ਥੱਕੇ ਸਵਾਲ ਹੈ 77 ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ